ਦੇਖ ਰਹੇ ਹੋ PBC ਤੇ ਮੈਂ ਹਾਂ ਜਗਜੀਤ ਸਿੰਘ ਨੀਤਾ। ਦੋਸਤੋ, ਦਿਨ ਅੱਜ ਵੀਰਵਾਰ ਦਾ ਹੈਗਾ ਤੇ ਤਰੀਕ ਹੋ ਗਈ 27 ਨਵੰਬਰ ਤੇ ਹੌਲੀ ਹੌਲੀ ਸਮਾਂ ਇੰਨੀ ਕੁ ਤੇਜ਼ੀ ਨਾਲ ਭੱਜ ਰਿਹਾ ਤੇ ਆਪਾਂ ਅੱਜ ਗੱਲਬਾਤ ਕਰਾਂਗੇ। ਅਸੀਂ ਬੜੀ ਜਦੋਜਹਿਦ ਦੇ ਨਾਲ ਚੈਨਲ ਔਨ ਕੀਤਾ ਤੇ ਮੈਨੂੰ ਇਹ ਗੱਲ ਮੈਂ ਪਿਛਲੇ ਹਫ਼ਤੇ ਤੁਹਾਡੇ ਨਾਲ ਸਾਂਝੀ ਵੀ ਕੀਤੀ ਸੀ ਕਿ ਚੈਨਲ ਹੁਣ ਬੰਦ ਨਹੀਂ ਹੋਵੇਗਾ। ਚੈਨਲ ਬੰਦ ਨਹੀਂ ਹੋਵੇਗਾ ਤੇ ਬਲੈਕ ਵੀ ਨਹੀਂ ਹੋਵੇਗਾ ਤੇ ਉਹਦੇ ਵਿੱਚ ਆਪਾਂ ਨੂੰ ਇੱਕ ਦੂਜੇ ਦੀ ਸਾਥ ਦੀ ਜ਼ਰੂਰਤ ਹੈ, ਤੁਹਾਡੇ ਸਾਥ ਦੀ, ਸਹਿਯੋਗ ਦੀ ਜ਼ਰੂਰਤ ਹੈ ਤੁਹਾਡੇ ਆਪਣੇ ਹਰਮਨ ਪਿਆਰੇ ਨੂੰ, ਚੈਨਲ ਨੂੰ। ਤੇ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਤੁਸੀਂ ਸਾਡੇ ਨਾਲ ਬੈਠੇ ਜੁੜੇ ਹੋ ਦੇਸ਼ ਤੇ ਵਿਦੇਸ਼ ਦੇ ਵਿੱਚ, ਤੇ ਮੈਂ ਤੁਹਾਡੇ ਕੋਲ ਆਸ ਕਰਦਾ ਸਾਰਿਆਂ ਕੋਲੋਂ, ਆਪਾਂ ਬਹੁਤ ਜ਼ਿਆਦਾ ਇਸ ਸਮੇਂ ਤੇ ਜੇ ਗੱਲ ਕਰੀਏ, ਗੁਰੂ ਮਹਾਰਾਜ ਦੀ ਏਡੀ ਕੁ ਕਿਰਪਾ ਸਾਡੇ ਤੇ, ਬਹੁਤ ਬਾਦਸ਼ਾਹ ਬੰਦੇ ਆ ਅਸੀਂ, ਬਹੁਤ ਅਮੀਰ ਵੀ ਆ, ਵਿਰਸਾ ਵੀ ਸਾਡਾ ਅਮੀਰ ਆ, ਪੈਸਾ ਵੀ ਸਾਡੇ ਕੋਲ ਗੁਰੂ ਦੀ ਕਿਰਪਾ ਨਾਲ ਬਹੁਤ ਬੇਅੰਤ ਪੈਸਾ, ਸੱਚੇ ਪਾਤਸ਼ਾਹ ਨੇ ਰਹਿਮਤ ਏਡੀ ਕੁ ਕੀਤੀ ਹੋਈ ਆ ਕਿ ਜਿਹਨੂੰ ਅਸੀਂ ਬਿਆਨ ਨਹੀਂ ਕਰ ਸਕਦੇ। ਪਰ ਨਾਲ ਨਾਲ ਕਈ ਵਾਰ ਇਹ ਹੁੰਦਾ ਵੀ ਆਪਣੀ ਕੋਸ਼ਿਸ਼ ਇਹ ਆ ਬਈ ਅਸਲ 'ਚ ਮੈਂ ਇਹ ਜ਼ਰੂਰ ਕਹਿਣਾ ਹੁੰਦਾ ਵੀ ਬੰਦੇ ਬਹੁਤ ਘੱਟ ਨੇ ਜਿਹੜੇ ਹਵਾ ਦੇ ਉਲਟ ਚੱਲਦੇ ਨੇ। ਜ਼ਿਆਦਾਤਰ ਜਿਹੜੇ ਬੰਦੇ ਉਹ ਹਵਾ ਦੇ ਵਹਿਣ ਦੇ ਵਿੱਚ ਵਹਿ ਤੁਰਦੇ ਨੇ। ਐਂਡ ਇਹ ਹਵਾ ਦੇ ਵਹਿਣ 'ਚ ਬਹਿਣਾ, ਇਹ ਫਿਤਰਤ ਬਹੁਤ ਜ਼ਿਆਦਾ ਲੋਕਾਂ ਦੀ ਹੁੰਦੀ ਆ। ਹਵਾ ਦੇ ਉਲਟ ਤੁਰਨਾ ਉਹ ਘੱਟ ਆ, ਉਹਨਾਂ ਚੋਂ ਇੱਕ ਹੈ ਤੁਹਾਡਾ ਆਪਣਾ ਹਰਮਨ ਪਿਆਰਾ ਚੈਨਲ। ਜਦੋਂ ਆਪਾਂ ਗੱਲ ਅਸੀਂ ਆਪਣੇ ਰਾਜ ਭਾਗ ਦੀ ਕਰਦੇ ਹਾਂ ਤੇ ਰਾਜ ਭਾਗ ਦੇ ਵਿੱਚ ਜਦੋਂ ਜਿੰਨੀ ਵਾਰ ਵੀ ਆਪਣੀ ਗੱਲ ਹੁੰਦੀ ਆ, ਆਪਾਂ ਰੋਜ਼ ਗੱਲ ਕਰਦੇ ਹਾਂ ਤੇ ਉਹ ਰਾਜ ਭਾਗ ਜਿਹੜਾ ਹੈ ਉਹ ਆਦਾ ਕਿ ਉਹ ਆਪਣੀ ਬਹੁਤ ਮਿਹਨਤ ਸਦਕਾ ਬਹੁਤ ਖੂਨ ਡੁੱਲਿਆ ਤੇ ਖੂਨ ਅੱਗੇ ਵੀ ਡੁੱਲੇਗਾ। ਜਿਹੜੀ ਸ਼ਹਾਦਤ ਤੋਂ ਬਗੈਰ, ਸੰਘਰਸ਼ ਤੋਂ ਬਗੈਰ ਆਪਾਂ ਨੂੰ ਰਾਜ ਭਾਗ ਨਹੀਂ ਮਿਲੇਗਾ। ਕਾਕਾ, ਮੈਸੇਜ ਕਰਦੀ ਵੀ ਆਵਾਜ਼ ਬੂਝ ਸਹੀ ਆ ਪੰਜਾਬ, ਚੈੱਕ ਕਰ ਲਿਓ ਮਾੜਾ ਜਿਹਾ, ਮੈਨੂੰ ਦੱਸ ਦਿਓ ਕਿਉਂਕਿ ਮੈਂ ਅੱਜ ਹੋਰ ਸਟੂਡੀਓ ਤੋਂ ਸ਼ੋਅ ਕਰ ਰਿਹਾ।
ਕੋਈ ਰੱਬ ਵੱਲੋਂ ਹੀ ਭਾਣਾ ਵਰਤ ਰਿਹਾ। ਹਾਂਜੀ, ਹੈਲੋ, ਠੀਕ ਠਾਕ ਹੋ? ਹੁਣ ਸਹੀ ਸੁਣ ਰਹੀ ਤੁਹਾਨੂੰ? ਹਾਂਜੀ, ਤੇਰਾ ਲਿੰਕ ਵੀ ਗਲਤ ਆ, ਉਹਨੂੰ ਲਿੰਕ ਨੂੰ ਵੀ ਸੈੱਟ ਕਰ। ਲਿੰਕ ਤੇਰੇ ਦੇ ਵਿੱਚ ਆਪਣੀ ਹੈਡਲਾਈਨ ਦੇਖ, ਉਹ 'ਚ ਹੈਡਲਾਈਨਾਂ ਦੋ ਬਣ ਗਈਆਂ ਤੇਰੀਆਂ। ਸੋ ਜਿਹੜੀ ਗੱਲ ਆਪਾਂ ਗੱਲ ਕਰਦੇ ਹਾਂ ਬਈ ਸੱਚਾਈ ਜਿਹੜੀ ਆ, ਬਹਿਣ ਦੇ ਨਾਲ ਬਹੁਤ ਤਰ੍ਹਾਂ ਬੰਦੇ ਜ਼ਿਆਦਾਤਰ ਬਹਿਣ ਦੇ ਨਾਲ ਬਹਿ ਤੁਰਦੇ ਨੇ। ਇਹ ਆਪਾਂ ਆਮ ਦੇਖਦੇ ਹਾਂ ਬਈ ਹਰ ਬੰਦਾ ਚਾਹੁੰਦਾ ਕਿ ਮੇਰੀ ਸਿਫਤ ਹੋਵੇ, ਮੇਰੀ ਕੋਈ ਬੁਰਾਈ ਨਾ ਕਰੇ। ਪਰ ਗੱਲ ਇਹ ਆ, ਸੱਚ ਜਦੋਂ ਬੋਲਣਾ ਉਸ ਵੇਲੇ ਤੁਹਾਨੂੰ ਬੰਦਿਆਂ ਨੇ ਪਸੰਦ ਨਹੀਂ ਕਰਨਾ। ਸੱਚ ਕੌੜਾ ਹੈ ਬੜਾ। ਸੋ ਜੱਦੋ ਜਹਿਦ ਕਰ ਰਹੇ ਆ, ਮੁੰਡੇ ਨੂੰ ਲਿੰਕ ਬਣਾ ਲੈਣ ਦਿਓ ਤੇ ਮੈਂ ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕਰਦਾ। ਸਾਡੇ ਨਾਲ ਕੱਲ, ਮੈਂ ਨਾ ਤੁਹਾਡੇ ਕੋਲ ਪਰਸੋਂ ਗੱਲ ਕੀਤੀ ਸੀ ਬਈ ਤਕਰੀਬਨ ਆਪਣਾ ਗਲੋਬਕਾਸਟ ਵਾਲਿਆਂ ਨਾਲ ਆਪਣੀ ਸੈਟਲਮੈਂਟ ਹੋ ਗਈ ਆ ਤੇ ਸਕਾਈ ਵਾਲਿਆਂ ਦਾ ਅਪਡੇਟ ਆ। ਪਰਸੋਂ ਦੀ ਗੱਲ ਹੈ। ਹਾਂਜੀ, ਤੇ ਉਹ ਗੱਲ ਮੈਂ ਕਿਹਾ ਵੀ ਆਪਣੇ ਚਿੱਤੋਂ ਤੁਸੀਂ ਠੀਕ ਆ ਕਿ ਆਵਾਜ਼ ਦੱਸੀ ਵੀ ਹੁਣ ਸਹੀ ਆ? ਹਾਂਜੀ, ਠੀਕ ਆ। ਚਲੋ, ਇਹ ਕੁਛ ਮੈਨੂੰ ਲੱਗਦਾ ਫੋਨ ਹੁਣ ਟੈਕਨੀਕਲੀ ਮੈਨੂੰ ਆਫ ਕਰਕੇ ਔਨ ਕਰਨਾ ਚਾਹੀਦਾ ਸੀ। ਸੋ ਇਹ ਨਵੇਂ ਫੋਨਾਂ 'ਚ ਇਹ ਵੀ ਪ੍ਰੋਬਲਮ ਹੈਗੀ ਆ। ਚਲੋ, ਹੁਣ ਟੂ ਲੇਟ ਆ। ਅੱਛਾ, ਕਹਾਣੀ ਇਹ ਆ ਵੀ ਮੈਂ ਕਿਹਾ ਵੀ ਸਕਾਈ ਦਾ ਬਿੱਲ ਅਪਡੇਟ ਆ, ਇਸ ਮਹੀਨੇ ਦੇ ਐਂਡ ਤੇ ਆਪਾਂ 10,000 ਯੂਰੋ ਦੇਣਾ ਸੀਗਾ ਗਲੋਬਕਾਸਟ ਵਾਲਿਆਂ ਨੂੰ, ਤੇ ਕੁਛ ਪੈਸੇ ਆਪਣੇ ਕੋਲ ਸੀਗੇ ਵੀ 6-7 ਹਜ਼ਾਰ ਪਾਉਂਡ ਸੀਗਾ ਅਕਾਊਂਟ 'ਚ, ਥੋੜੇ ਚਾਹੀਦੇ ਸੀ, ਉਹ ਦੋ ਤਿੰਨ ਦਿਨਾਂ 'ਚ ਹੋ ਜਾਣੇ ਸੀਗੇ। ਹੁੰਦਾ ਕੀ ਹੈ, ਹਾਲਾਂਕਿ ਸਕਾਈ ਦਾ ਬਿੱਲ ਡਿਊ ਨਹੀਂ ਸੀਗਾ, ਜਿਹੜਾ ਕਿ 25 ਤਰੀਕ ਨੂੰ ਇੱਕ 24-25 ਨੂੰ ਇੱਕ ਈਮੇਲ ਆਉਂਦੀ ਆ, ਇੰਦਰਜੀਤ ਮੈਨੂੰ ਕਹਿੰਦੀ ਵੀ ਸਕਾਈ ਵਾਲਿਆਂ ਨੇ ਕੱਲ ਨੂੰ 1 ਵਜੇ ਤੱਕ ਟਾਈਮ ਦਿੱਤਾ ਵੀ ਜੇ ਆਪਾਂ ਇੱਕ ਬਿੱਲ ਪੇ ਨਾ ਕੀਤਾ ਤੇ ਉਹਨਾਂ ਚੈਨਲ ਫੇਰ ਸਸਪੈਂਡ ਕਰ ਦੇਣਾ। ਮੈਂ ਰਾਤ ਨੂੰ ਪਹਿਲਾਂ ਸੰਗਤਾਂ ਨਾਲ ਗੱਲ ਕਰਕੇ ਹਟਿਆ ਸੀ ਵੀ ਇਹ ਕੰਮ ਹੁਣ ਹੋਣਾ ਨਹੀਂ।
ਤੇ ਜਿਹੜੀ ਕਹਾਣੀ ਇਹ ਆ, ਉਹਦੇ ਤੋਂ ਬਾਅਦ ਆ ਕਹਾਣੀ ਕੀ ਹੁੰਦੀ ਹੈ, ਹੁੰਦਾ ਕੀ ਆ, ਉਹ ਈਮੇਲ ਹੈਕ ਹੋਈ ਹੁੰਦੀ ਹੈ। ਸਾਡੇ ਨਾਲ ਸਕਾਈ ਦੀ ਈਮੇਲ ਤੋਂ ਕੋਈ ਬੰਦਾ ਫਰਾਡ ਕਰ ਰਹੇ ਨੇ, ਪਰ ਲੱਕਲੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਤੇ ਮੈਂ ਮੈਸੇਜ ਪਾਉਣਾ ਆਪਣੇ ਚਾਰ ਦੋਸਤਾਂ ਨੂੰ ਵੀ 7000 ਪਾਉਂਡ ਆਪਣੇ ਕੋਲ ਹੈਗਾ, 8300 ਦਾ ਬਿੱਲ ਦੇਣਾ, 1300 ਪਾਉਂਡ ਆਪਾਂ ਨੂੰ ਹੋਰ ਚਾਹੀਦਾ। ਤੇ ਸੱਜਣ ਸਾਡੇ ਜਿਹੜੇ ਆ ਤਿੰਨ ਉਹਨਾਂ ਚੋਂ ਉਹ ਸੇਵਾ ਕਰ ਦਿੰਦੇ ਨੇ। ਇੱਕ 1300 ਕਰਦਾ ਸਾਡੇ ਚਰਨਜੀਤ ਭਾਜੀ ਨੇ, ਕੁਲਦੀਪ ਸਿੰਘ ਝੇੜੂ ਹੋਣੀ ਦੂਏ ਨੂੰ 500 ਪਾ ਦਿੰਦੇ ਨੇ, ਤੇ ਅਮਰੀਕਾ ਤੋਂ ਬੰਦਿਆਂ ਨੇ ਕਿਹਾ ਸੀ ਵੀ $1500 ਪਾਵਾਂਗੇ, ਉਹ ਹਲੇ ਅਸੀਂ ਇੰਤਜ਼ਾਰ ਕਰਦੇ ਹਾਂ। ਹੁੰਦਾ ਕੀ ਹੈ, ਕੱਲ ਰਾਤ ਨੂੰ ਜਦੋਂ ਅਸੀਂ ਸ਼ੋਅ ਕਰਕੇ ਹਟਦੇ ਹਾਂ ਤੇ ਮੈਨੂੰ ਬੱਚੀ ਦਾ ਫੋਨ ਆਉਂਦਾ ਵੀ ਇਹ ਈਮੇਲ ਫਰਾਡ ਸੀ। ਰੱਬ ਵੱਲੋਂ ਹੀ ਜਿਹੜਾ ਸਿਸਟਮ ਕੱਲ ਸਵੇਰੇ ਬੈਂਕ ਦਾ ਸੀਗਾ ਉਹ ਆਥੋਰਾਈਜੇਸ਼ਨ ਨਹੀਂ ਕਰ ਰਿਹਾ ਸੀ, ਆਥੋਰਾਈਜ਼ ਕਰ ਹੀ ਨਹੀਂ ਰਿਹਾ ਸੀ ਪੇਮੈਂਟ ਨੂੰ। ਗੁਰੂ ਸਾਹਿਬ ਦੀ ਕਿਰਪਾ, ਕਿਉਂਕਿ ਬਹੁਤ ਦਸਾਂ ਨੌਵਾਂ ਦੀ ਕਿਰਤ, ਸਾਡਾ ਸਾਰਿਆਂ ਦਾ ਦਸਵੰਧ। ਤੇ ਉਹ ਕਿਤੇ ਕੀ ਹੋਇਆ, ਉਹਨਾਂ ਨੇ ਕੀ ਕੀਤਾ, ਸ਼ਾਇਦ ਤੁਹਾਨੂੰ ਜੇ ਸਕਰੀਨ ਤੇ ਸਾਡੀ ਟੀਮ ਦਿਖਾ ਸਕਦੀ ਤਾਂ ਹੁਣ ਮੈਨੂੰ ਪਤਾ ਨਹੀਂ। ਉਹਨਾਂ ਨੇ ਕੀ ਕੀਤਾ, ਹੰਸਲੋ ਦਾ ਐਡਰੈਸ, ਸਕਾਈ ਦੀ ਇਨਵੋਇਸ ਇੱਕ ਭੇਜਤੀ ਤੇ ਨਾਲ ਮੈਨੂੰ ਇੰਦਰਜੀਤ ਕਹਿੰਦੀ ਵੀ ਉਹ ਕਹਿੰਦੇ ਵੀ ਜੇ ਤੁਸੀਂ 1 ਦਸੰਬਰ ਦੀ ਇਨਵੋਇਸ ਵੀ ਪੇ ਕਰ ਦਿਓ ਤਾਂ ਅਸੀਂ ਜਨਵਰੀ 'ਚ ਫ੍ਰੀ ਦੇ ਦਾਂਗੇ ਤੁਹਾਨੂੰ, ਜਨਵਰੀ 'ਚ ਨੋ ਚਾਰਜਸ। ਮੈਂ ਕਿਹਾ ਵੀ ਜ਼ਿੰਦਗੀ ਸਾਡੀ ਵੀ ਬਹੁਤ ਸਾਲ ਲੰਘੇ, ਵੀ ਸਕਾਈ ਵਾਲੇ ਤਾਂ ਇਦਾਂ ਕਰਦੇ ਨਹੀਂ, ਉਹ ਤਾਂ ਕਦੇ ਇੱਕ ਦਿਨ ਨਹੀਂ। ਹਲੇ ਗਲੋਬ ਕਾਸਟ ਵਾਲੇ ਮੰਨ ਜਾਂਦੇ ਆ ਡਿਲੇ ਨੂੰ, ਸਕਾਈ ਵਾਲੇ ਤਾਂ ਕਹਿੰਦੇ ਵੀ ਇੰਨੇ ਵਜੇ ਪੈਸੇ ਚਾਹੀਦੇ, ਨਹੀਂ ਤਾਂ ਸਵਿਚ ਆਫ ਆ। ਮੈਨੂੰ ਥੋੜਾ ਜਿਹਾ ਆਸ਼ਚਰਯ ਤੇ ਹੁੰਦਾ, ਚਲੋ ਮੈਂ ਕਿਹਾ ਵੀ ਗੱਲ ਤਾਂ ਦਿਲ ਨੂੰ ਨਹੀਂ ਲੱਗਦੀ, ਹੋ ਸਕਦਾ। ਤੇ ਅੱਛਾ ਆਵਾਜ਼ ਸਹੀ ਆ ਤਾਂ ਦੱਸਿਓ ਬੜਾ, ਠੀਕ ਆ ਤਾਂ ਠੀਕ ਆ। ਹੁੰਦਾ ਕੀ ਆ, ਕਿਰਨ ਕਹਿੰਦੀ ਵੀ ਇਹ ਤੇ ਈਮੇਲ ਫਰਾਡ ਹੈ। ਹੁਣ ਉਹ ਜਦੋਂ ਸਵੇਰੇ ਗੱਲ ਕਰਦਿਆਂ ਕਰਦਿਆਂ ਉਹ ਇੱਕ ਨਵਾਂ ਅਕਾਊਂਟ ਭੇਜਦੇ ਨੇ ਮੋਂਜੋ ਦਾ, ਸਕਾਈ ਦਾ ਬਿੱਲ 8300 ਨੂੰ ਤੇ ਨਾਲ ਥ੍ਰੈਟ ਕਰਦੇ ਨੇ 1 ਵਜੇ। ਪਰ ਸਕਾਈ ਹਮੇਸ਼ਾ ਹਫ਼ਤਾ ਖੰਡ 10 ਦਿਨ ਪਹਿਲਾਂ ਈਮੇਲ ਕਰਦੇ ਹੁੰਦੇ ਵੀ ਫਲਾਨੀ ਤਰੀਕ ਨੂੰ ਜੇ ਤੁਸੀਂ ਬਿੱਲ ਨਾ ਦਿੱਤਾ ਤਾਂ ਚੈਨਲ ਸਸਪੈਂਡ ਕਰਨਾ। ਹੁਣ ਇੱਥੇ ਮੈਂ ਵੀ ਸ਼ੌਕ ਹੋ ਗਿਆ ਵੀ 24 ਆਵਰ ਸਾਨੂੰ ਦਿੱਤੇ ਨੇ ਬਿੱਲ ਪੇ ਕਰਨ ਨੂੰ, ਪਰ ਬਿੱਲ ਡਿਊ ਹਲੇ ਲੇਟ ਹੋਣਾ ਸੀਗਾ ਤੇ ਉਹ ਬਿੱਲ ਅਸੀਂ ਪਹਿਲਾਂ ਪੇ ਕਰ ਚੁੱਕੇ। ਅਸੀਂ ਬਿੱਲ ਤਾਂ ਵੈਸੇ ਰੱਬ ਦੀ ਕਿਰਪਾ ਨਾਲ, ਤੁਹਾਡੀ ਦਸਾਂ ਨੌਵਾਂ ਦੀ ਕਿਰਤ ਸੀ, ਆਪਣੀ ਕਿਸਮਤ ਚੰਗੀ ਸੀ ਤੇ ਸਕਾਈ ਦੇ ਅਕਾਊਂਟ 'ਚ ਹੀ ਪੇ ਕੀਤਾ ਜਿਹੜਾ ਪਹਿਲਾਂ ਆਲਰੇਡੀ ਬੈਂਕ ਦੇ ਵਿੱਚ ਲੌਗਇਨ ਦੇ ਵਿੱਚ ਸੇਵ ਸੀ। ਉਹ ਕਹਿੰਦੇ ਬਾਅਦ 'ਚ ਉਹਨਾਂ ਨੇ ਰੂਡ ਈਮੇਲ ਵੀ ਕੀਤੀ। ਇਹ ਰਾਤ 10-11 ਵਜੇ ਜਦੋਂ ਮੈਨੂੰ ਸ਼ੋਅ ਤੋਂ ਬਾਅਦ ਪਤਾ ਲੱਗਿਆ, ਮੈਂ ਗਰੰਟੀ, ਮੈਂ ਤੁਹਾਨੂੰ ਮਜ਼ਾਕ ਨਹੀਂ ਕਰਦਾ, ਮੈਨੂੰ ਪਸੀਨਾ ਆ ਗਿਆ ਵੀ ਅਸੀਂ ਤਾਂ ਅੱਗੇ ਕੰਗਾਲ ਹਾਂ, ਅਸੀਂ ਤਾਂ ਅੱਗੇ ਬਹੁਤ ਔਖੇ ਆ। ਆਹ 8300 ਪਾਉਂਡ ਜੇ ਫਰਾਡ 'ਚ ਚਲ ਗਿਆ, ਇਹ ਪੈਸੇ ਲਾ ਕੇ ਮਿਲ ਤੇ ਜਾਊਗਾ, ਪਰ ਇਹ ਸਾਨੂੰ ਲਗਭਗ 3 ਮਹੀਨੇ ਲੱਗ ਜਾਣੇ ਤੇ ਸਾਡੀ ਤਾਂ ਮਾਲ ਧਰੀ ਹੋਈ ਹੈ।
ਤੇ ਬਾਹਰ ਇੰਨੀ ਕੁ ਗੁਰੂ ਦੀ ਕਿਰਪਾ ਹੋਈ ਆ ਕਿ ਸਾਡੀ ਟੀਮ ਜਿਹੜੀ ਆ, ਜਾਂ ਸਾਡੇ ਤੇ ਕਿਰਪਾ, ਤੁਹਾਡੇ ਤੇ ਕਿਰਪਾ, ਉਹ ਸਕਾਈ ਵਾਲਿਆਂ ਦੇ ਅਕਾਊਂਟ 'ਚ ਹੀ, ਜਿਹੜਾ ਸੇਵ ਅਕਾਊਂਟ ਆ, ਉਹਦੇ 'ਚ ਹੀ ਬਿੱਲ ਪੇ ਕੀਤਾ। ਤੇ ਅੱਜ ਉਹ ਉਹਨਾਂ ਨੂੰ ਰਾਤੀ ਰਿਪੋਰਟ ਸਕਾਈ ਵਾਲਿਆਂ ਨੂੰ ਕੀਤੀ ਵੀ ਸਾਡੇ ਨਾਲ ਤਾਂ ਇਹ ਫਰਾਡ ਹੋ ਚੱਲਾ ਸੀ, ਅਸੀਂ ਮਤਲਬ ਫਰਾਡ ਹੁੰਦੇ ਹੁੰਦੇ ਤੋਂ ਬਚ ਗਏ। ਸੋ ਹੁਣ ਕਹਾਣੀ ਇਹ ਆ ਵੀ ਜਿਹੜਾ ਬਿੱਲ ਗਲੋਬ ਕਾਸਟ ਨੂੰ 10,000 ਯੂਰੋ ਕੱਲ੍ਹ ਨੂੰ ਦੇਣਾ ਸੀ, ਉਹ ਤੇ ਸਕਾਈ ਵਾਲੇ ਲੈ ਗਏ ਐਡਵਾਂਸ 'ਚ ਸਾਡੇ ਤੋਂ। ਹੁਣ ਉਹਨੇ ਤਾਂ ਸਾਨੂੰ ਕਿਉਂਕਿ ਹਲੇ 2 ਹਫ਼ਤਿਆਂ ਨੂੰ ਲੈਣਾ ਸੀ, ਉਹ ਤਾਂ ਸਾਨੂੰ ਦੇਣਾ, ਉਹ ਉਧਰ ਲੈ ਗਏ। ਤੇ ਹੁਣ ਆਪਾਂ ਦੇਣਾ 10,000 ਯੂਰੋ ਕੱਲ੍ਹ ਨੂੰ। 10,000 ਯੂਰੋ ਦੇ ਵਿੱਚ ਲਗਭਗ ਸਾਡੇ ਕੋਲ 5-6 ਹਜ਼ਾਰ ਪਾਉਂਡ ਹੈਗਾ, 5000 ਪਾਉਂਡ ਹੈਗਾ, 21-2200 ਅਕਾਊਂਟ 'ਚ ਤੇ 2500 ਸਾਨੂੰ ਕੱਲ੍ਹ ਨੂੰ ਕਿਸੇ ਤੋਂ ਆਉਣਾ ਕੰਮ ਕੀਤੇ ਦਾ, ਉਹ ਲਗਭਗ 5000 ਪਾਉਂਡ ਲਾ ਲਓ। ਹੁਣ ਜਿੰਨੀ ਵੀ ਆਪਾਂ ਮਦਦ ਕਰ ਸਕਦੇ ਆ, ਮੈਂ ਤੁਹਾਡੇ ਮੂਹਰੇ ਚਰਨਾਂ 'ਚ ਬੇਨਤੀ ਕਰਦਾ, ਤੁਸੀਂ ਮਦਦ ਕਰਿਓ। ਗੁਰੂ ਦੀ ਕਿਰਪਾ ਦੇ ਨਾਲ ਮੈਂ ਆਪ ਜੀ ਦੇ ਮੂਹਰੇ ਬੇਨਤੀ ਕਰਦਾ, ਸੱਚੇ ਪਾਤਸ਼ਾਹ ਰਹਿਮਤ ਕਰਨ। ਲੈ ਵੀ ਕਾਕਾ, 1500 ਪਾਉਂਡ ਲਿਖ ਲਾ। 1500 ਜੇ ਆਪਾਂ ਸਕਰੀਨ ਤੇ ਲਾ ਲਈਏ, ਇਹ ਤੁਹਾਡੇ ਸਾਥ ਦੀ ਲੋੜ ਹੈ। ਗੱਲ ਇਹ ਹੋਈ ਤੇ ਅੱਜ ਥੋੜ੍ਹਾ ਜਿਹਾ ਮੈਨੂੰ ਇਹ ਵੀ ਲੱਗਣ ਡਿਆ ਵੀ ਆਵਾਜ਼ ਮੇਰੀ ਪਤਾ ਨਹੀਂ ਵੀ ਸਹੀ ਆ ਕਿ ਨਹੀਂ। ਇਹ ਆਪਾਂ ਜ਼ਰੂਰ ਦੇਖਦੇ ਆ ਬਈ ਇਹ ਮੈਂ ਪਤਾ ਕਰਦਾ ਵੀ ਆਵਾਜ਼ ਸਹੀ ਆ ਤੇ ਜਾਂ ਇਹਨੂੰ ਮੈਂ ਦੇਖਦਾ ਲਿੰਕ ਨੂੰ ਆਪਣੇ ਨੂੰ। ਸੋ ਗੁਰੂ ਕਿਰਪਾ ਕਰੇ, ਸੱਚੇ ਪਾਤਸ਼ਾਹ ਰਹਿਮਤ ਕਰਨ ਤੇ ਇਸ ਔਖੀ ਘੜੀ ਦੇ ਵਿੱਚ ਆਪਾਂ ਸਾਰੇ ਹੀ ਜਿੱਥੇ ਕੁ ਤੱਕ ਬੈਠੇ ਆ, ਉੱਥੇ ਤੱਕ ਆਪਾਂ ਸਾਰੇ ਆਪਾਂ ਚੜ੍ਹਦੀ ਕਲਾ 'ਚ ਰਹੀਏ। ਮਹਾਰਾਜ ਦੀ ਕਿਰਪਾ ਦੇ ਨਾਲ ਮੈਂ ਆਪ ਜੀ ਦੇ ਚਰਨਾਂ 'ਚ ਬੇਨਤੀ ਕਰਦਾ ਬਈ ਅਸਲ 'ਚ ਆਪਾਂ ਨੂੰ ਜਿਹੜੀ ਜ਼ਰੂਰਤ ਹੈ, ਜ਼ਰੂਰਤ ਹੈ ਪੰਥ ਦੀ, ਆਪਾਂ ਆਵਾਜ਼ ਬੁਲੰਦ ਕਰਦੇ ਆ ਤੇ ਪੰਥ ਦੀ ਜਦੋਂ ਆਵਾਜ਼ ਬੁਲੰਦ ਕਰਦੇ ਆ ਤੇ ਸਾਊਂਡ ਕਹਿੰਦੇ ਠੀਕ ਨਹੀਂ ਹੈਗੀ, ਸਾਊਂਡ ਹੈ ਨਹੀਂ ਠੀਕ। ਤੇ ਕਾਕਾ, ਆਪਾਂ ਇੱਦਾਂ ਕਰੀਏ, ਬ੍ਰੇਕ ਲੈ ਕੇ ਦੁਬਾਰੇ ਨਾ ਸਟਾਰਟ ਕਰੀਏ। ਮੇਰੇ ਹਿਸਾਬ ਨਾਲ ਇੱਦਾਂ ਵੀ ਕਰ ਸਕਦੇ ਹਾਂ ਆਪਾਂ। ਮੈਨੂੰ ਸ਼ੱਕ ਆ ਕਿ ਮੈਨੂੰ ਫੋਨ ਆਪਣਾ ਸਵਿਚ ਆਫ ਕਰਨਾ ਪੈਣਾ, ਉਹ ਮੇਰੇ ਕੋਲ ਹੋਇਆ ਨਹੀਂ। ਤੇ ਜਿਹੜੀ ਸਾਊਂਡ ਆ, ਮੈਨੂੰ ਵੀ ਲੱਗਦਾ ਸੀਗਾ ਵੀ ਸਾਊਂਡ ਸਹੀ ਨਹੀਂ। ਸੋ ਇੱਕ ਆਪਾਂ ਬ੍ਰੇਕ ਲੈ ਲਈਏ, ਬ੍ਰੇਕ ਤੋਂ ਬਾਅਦ ਆਪਾਂ ਦੁਬਾਰੇ ਔਨ ਹੁੰਦੇ ਆ। ਮਾੜਾ ਸਿਗਨਲ ਦੇ ਦਿਓ ਇੱਧਰੋਂ, ਮੈਨੂੰ ਵੀ ਲੱਗਦਾ ਵੀ ਬ੍ਰੇਕ ਸਾਊਂਡ ਸਹੀ ਨਹੀਂ ਹੈ। ਸੋ ਕਾਕੇ ਦੱਸੀਂ ਵੀ ਬ੍ਰੇਕ ਲੈ ਲਈਏ ਆਪਾਂ।